ਜੋ ਵੀ ਹੋਇਆ, ਚਲੋ ਮੈਨੂੰ ਇਸ ਗੱਲ ਦੀ ਹਮਦਰਦੀ ਹੈ ਕਿ ਉਸ ਗਰੀਬ ਦਾ ਚਲੋ ਬੱਚਾ ਜ਼ਰੂਰ ਗਿਆ, ਦੁੱਖ ਤੇ ਹੁੰਦਾ ਵੇ, ਪਰ ਇਦਾਂ ਦਾ ਯਾਰ ਕੋਈ ਕੌਂਸਲਰ ਕੋਈ ਮੰਨ ਲਓ ਮੇਰੇ ਕੋਲ ਆਏ ਹੋ, ਲੜਕੀ ਨੇ ਮਨਾ ਕਰਤਾ ਤੇ ਮੈਂ ਕੀ ਕਰ ਸਕਦਾ? ਦੋ ਸਾਲ ਉਹਨਾਂ ਦੀ ਇੰਗੇਜਮੈਂਟ ਹੋਈ ਰਹੀ ਹੈ, ਨਾ ਮੈਂ ਇੰਗੇਜਮੈਂਟ ਕਰਾਉਣ ਚ ਰਾਜੀ, ਨਾ ਮੈਨੂੰ ਪਤਾ। ਹੁਣ ਮੰਨ ਲਓ ਤੁਸੀਂ ਆਏ ਹੋ, ਲੜਕੀ ਨੂੰ ਪਤਾ ਲੱਗਾ ਕਿ ਮੁੰਡਾ ਨਸ਼ੇ ਕਰਦਾ ਵੇ, ਉਹਨੇ ਨਹੀਂ ਰਿਸ਼ਤਾ ਤੋੜ ਲਿਆ ਆਪਣਾ, ਮੈਂ ਵਿੱਚ ਕੀ ਕਰ ਸਕਦਾ? ਅੱਜ ਆਪਣੇ ਬੱਚੇ ਨੂੰ ਸਮਝਾਉਣਾ ਤਾਂ ਸਾਡਾ ਆਪਣਾ ਬੱਚਾ ਸਾਡੀ ਗੱਲ ਨਹੀਂ ਮੰਨਦਾ, ਕਿਸੇ ਬੱਚੇ ਨੂੰ ਤੁਸੀਂ ਮਨਾ ਸਕਦੇ ਹੋ? ਉਹਨੇ ਮਨਾ ਕਰਤਾ ਵਿਆਹ ਲਓ ਤੇ ਮੇਰਾ ਕੀ ਕਸੂਰ ਹੈ ਭਾਈ? ਔਰ ਜਿਹੜਾ ਲੜਕਾ ਬਿਆਨ ਦੇ ਗਿਆ, ਉਹਦੇ ਵਿੱਚ ਤੇ ਮੇਰਾ ਕੋਈ ਰੋਲ ਵੀ ਹੈ ਨਹੀਂ, ਨਾ ਉਹਨੇ ਮੇਰੇ ਵੱਲੋਂ ਵਿਚਾਰੇ ਨੇ ਕਿਹਾ ਵੀ ਹੈ। ਕੁਝ ਰਾਜਨੀਤਿਕ ਬੰਦਿਆਂ ਨੇ ਮੇਰੀ ਛਵੀ ਖਰਾਬ ਕਰਨ ਕਰਕੇ ਮੇਰਾ ਨਾਮ ਲਿਖਵਾਤਾ, ਚਲੋ ਕੋਈ ਗੱਲ ਨੀ, ਲਿਖਵਾਤਾ। ਪੁਲਿਸ ਆਪਣਾ ਵੈਰੀਫਿਕੇਸ਼ਨ ਕਰ ਰਹੀ ਹੈ। ਜੇ ਮੰਨ ਲਓ ਮੈਂ ਗਲਤ ਹਾਂ ਤੇ ਮੇਰੇ ਤੇ ਪਾ ਦੇਣ, ਕੋਈ ਗੱਲ, ਮੈਨੂੰ ਕੋਈ ਟੈਨਸ਼ਨ ਨਹੀਂ।
ਨਹੀਂ, ਪਰਚਾ ਤਾਂ ਤੁਹਾਡੇ ਬਾਈ ਨੇਮ ਦਰਜ ਹੋਇਆ ਪਿਆ।
ਦਰਜ ਕੋਈ ਨਹੀਂ ਯਾਰ, ਮੈਂ ਆਪਣੀ ਵੈਰੀਫਿਕੇਸ਼ਨ ਲਾਈ ਹੈ, ਠੀਕ ਹੈ ਨਾ, ਇਨਕੁਆਰੀ ਲਵਾਈ ਹੈ, ਉਹ ਪੁਲਿਸ ਦਾ ਕੰਮ ਹੈ। ਮੰਨ ਲਓ ਇਹ ਹੁਣ ਬਾਏ ਇੱਕ ਗੁਰੂ ਦਾ ਬਾਣਾ ਪਾ ਕੇ ਤੇ ਏਦਾਂ ਮੈਂ ਤੇ ਅਟੈਕ ਕਰ ਰਿਹਾ, ਇਹ ਇੱਕ ਵਾਰ ਨਹੀਂ ਤੀਜੀ ਵਾਰੀ ਹੋਇਆ ਭਾਜੀ। ਅੱਜ ਤੇ ਅਗਰ ਮੈਂ ਨਾ ਦੌੜਦਾ ਜਾਂ ਨਾ ਸਾਈਡ ਤੇ ਹੁੰਦਾ ਤੇ ਭਾਜੀ ਕਸਮ ਉਹਨਾਂ ਨੇ ਮੈਨੂੰ ਜਾਨੋਂ ਮਾਰ ਦੇਣਾ ਸੀ। ਔਰ ਤੁਸੀਂ ਸ਼ਾਇਦ ਇਹ ਵੀ ਦੇਖਿਆ ਹੋਣਾ, ਜਦੋਂ ਉਹਨਾਂ ਨੇ ਧਰਨਾ ਲਾਇਆ ਕੈਂਪ ਅੱਡੇ ਉੱਤੇ, ਉਸ ਦਿਨ ਵੀ ਉਹ ਕਹਿ ਰਿਹਾ ਵੀ ਵੀਡੀਓ ਆਪਾਂ ਸੀਪੀ ਮੈਡਮ ਹੋਈ ਪਰਸੋਂ ਦੇ ਕੇ ਆਏ ਆ, ਉਸ ਦਿਨ ਵੀ ਉਹ ਕਹਿ ਰਿਹਾ ਕਿ ਮੈਂ ਸੁਦੇਸ਼ ਭਗਤ ਘੋਨੇ ਨੂੰ ਮਾਰ ਦੇਣਾ। ਅਗਰ ਕੱਲ ਨੂੰ ਮੈਨੂੰ ਕੁਝ, ਮੇਰੇ ਪਰਿਵਾਰ ਨੂੰ ਜਾਂ ਜਿਹੜੇ ਮੇਰੇ ਨਾਲ ਮੇਰੇ ਪਰਿਵਾਰਿਕ ਮੈਂਬਰ ਨੇ, ਮੇਰੇ ਵੀਰ ਨਾਲ ਮੇਰਾ ਸਾਥ ਦਿੰਦੇ ਨੇ, ਉਹਨਾਂ ਵਿੱਚ ਕੁਝ ਹੁੰਦਾ, ਵਰਿੰਦਰ ਕੁਮਾਰ, ਉਹਦਾ ਪਰਿਵਾਰ ਤੇ ਜਿਹੜੇ ਉਹਦੇ ਨਾਲ ਲੁੱਚੜ ਪੁੱਚੜ ਜਿਹੜੇ ਸਾਥੀ ਨੇ, ਉਹ ਜ਼ਿੰਮੇਵਾਰ ਹੋਣਗੇ। ਆਪਾਂ ਬਾਈ ਰਿਟਨ ਉਹਨਾਂ ਨਾਮ ਦੇ ਦਿੱਤੇ ਨੇ। ਇਸ ਕਰਕੇ ਤੁਹਾਡੇ ਮੀਡੀਆ ਰਾਹੀਂ ਵੀ ਆਪਾਂ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜਾ ਨੇ ਗੁਰੂ ਦਾ ਬਾਣਾ ਪਾਇਆ ਵੀ ਉਹ ਪੁੱਛਗਿੱਛ ਕੀਤੀ ਜਾਵੇ ਕਿ ਬਾਣਾ ਦੇ ਆੜ ਦੇ ਵਿੱਚ ਉਹ ਗਲਤ ਕੰਮ ਕਰ ਰਿਹਾ ਵੇ ਔਰ ਨਸ਼ੇ ਵੀ ਕਰਦਾ ਹੈ, ਉਹਦਾ ਬੇਟਾ ਵੀ ਨਸ਼ੇ ਕਰਿਆ ਵੀ ਨਸ਼ੇ ਕਰਦਾ ਹੈ। ਔਰ ਅਸੀਂ ਗੁਰੂ ਸਾਹਿਬਾਨ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਕਹਾਂਗੇ ਕਿ ਬਾਣੇ ਦੀ ਇਨਕੁਆਇਰੀ ਵੀ ਕਰਾਈ ਜਾਵੇ ਕਿ ਅੰਮ੍ਰਿਤ ਛਕ ਕੇ ਕੀ ਨਕਲੀ ਬਣਿਆ ਦਾ ਭਾਜੀ, ਨਕਲੀ ਬਿਲਕੁਲ ਗਲਤ ਬਣਿਆ।
ਇਹ ਵੀ ਵੱਡਾ ਬਹੁਤ ਸਵਾਲ ਹੈਗਾ ਜਿੱਦਾਂ ਕਿ ਬਾਈ ਨੇਮ ਪਰਚਾ ਤੁਹਾਡੇ ਤੇ ਦਿੱਤਾ ਹੋਇਆ, ਇਹੀ ਕੋਈ ਆਮ ਬੰਦਾ ਹੁੰਦਾ ਤੇ ਪੁਲਿਸ ਨੇ ਉਹਨੂੰ ਚੱਕ ਕੇ ਵੀ ਲਿਆਉਣਾ ਸੀ।
ਹਾਂਜੀ। ਜੀ।
ਇੱਕ ਮਹੀਨਾ ਹੋ ਗਿਆ, ਤੁਸੀਂ ਕਾਫੀ ਮਹੀਨੇ ਬਾਅਦ ਤੁਸੀਂ ਅੱਜ ਮੀਡੀਆ ਸਾਹਮਣੇ ਆਏ ਹੋ।
ਭਾਜੀ, ਮੈਂ- ਮਹੀਨੇ ਬਾਅਦ ਨਹੀਂ ਭਾਜੀ ਆਇਆ, ਮੈਂ ਇੱਥੇ ਰਿਹਾ ਵਾਂ, ਮੈਂ ਤੇ ਇਨਕੁਆਇਰੀ ਲਾਈ ਦੀ ਆਪਣੀ, ਮੈਂ ਕਿਉਂ ਭੱਜਣਾ?
ਕੀ ਕਾਰਨ ਰਿਹਾ ਕਿ ਤੁਸੀਂ ਮਹੀਨੇ ਬਾਅਦ ਵਾਪਸ?
ਮੈਂ ਕੋਈ ਗੁਨੇਗਾਰ ਨਹੀਂ ਹੈਗਾ
ਭਾਜੀ। ਇੱਥੇ ਰਹੇ ਨੇ, ਇੱਥੇ ਰਹੇ ਨੇ ਮਾਰੇ, ਕਿਤੇ ਇੱਥੇ ਰਹੇ ਨੇ, ਇੱਥੇ ਕਿਤੇ ਨਹੀਂ ਗਏ।
ਏਦਾਂ ਤੇ ਭਾਈ ਮੰਨ ਲਓ ਮੈਂ ਇਕੱਲਾ ਕੌਂਸਲਰ ਨਹੀਂ ਹੈਗਾ, ਸ਼ਹਿਰ ਦੇ ਪਚਾਸੀ ਕੌਂਸਲਰ ਨੇ, ਕੋਈ ਕਿਸੇ ਦਾ ਫੈਸਲੇ 'ਚ ਨਹੀਂ ਆਏ ਕਰੇਗਾ, ਹੋਰ ਵੀ ਗਲੀ ਮੁਹੱਲਿਆਂ ਦੇ ਪ੍ਰਧਾਨ ਨੇ। ਇਦਾਂ ਦੇ ਭਾਈ ਕੋਈ ਜਿਹੜੀ ਛੋਟੀ ਮੋਟੀ ਸਮੱਸਿਆ ਸਾਡੇ ਲੋਕਾਂ ਨੂੰ ਆਉਂਦੀ ਏ, ਕੋਈ ਆਪਣੇ ਦਫ਼ਤਰ ਨਹੀਂ ਬਿਠਾਏਗਾ। ਜੋ ਅੱਜ ਮੇਰੇ ਨਾਲ ਹੋ ਰਿਹਾ ਹੈ ਨਾ, ਇਦਾਂ ਕੋਈ ਆਪਣੇ ਦਫ਼ਤਰ ਨਹੀਂ ਬਿਠਾਏਗਾ। ਆਪਾਂ ਤੇ ਫਿਰ ਹੱਥ ਜੋੜ ਦਾਂਗੇ ਲੋਕਾਂ ਨੂੰ ਬਈ ਭਾਈ ਸਾਨੂੰ ਕਾਰਪੋਰੇਸ਼ਨ ਦੇ ਕੰਮ ਦੱਸੋ, ਪਰਿਵਾਰਿਕ ਕੰਮ ਸਾਡੇ ਕੋਲ ਨਾ ਲੈ ਕੇ ਆਓ। ਇਹ ਤੇ ਗਲਤ ਹੋ ਰਿਹਾ। ਜੇ ਮੰਨ ਲਓ ਇਹ ਧਰਨੇ ਲਾ ਸਕਦੇ, ਸਾਡੇ ਨਾਲ ਪਚਾਸੀ ਕੌਂਸਲਰ ਨੇ ਮੇਰੇ ਨਾਲ, ਆਪਾਂ ਵੀ ਧਰਨੇ ਲਾਵਾਂਗੇ ਕੱਲ ਨੂੰ ਜੇ ਸਾਡੇ ਨਾਲ ਧੱਕਾ ਹੋ ਰਿਹਾ ਹੋਵੇ। ਅੱਜ ਅਗਰ ਭਾਈ ਮੈਂ ਆਪਣੀ ਜਾਨ ਨਾ ਬਚਾਉਂਦਾ ਤੇ ਬੰਦੇ ਨੇ ਮੈਨੂੰ ਜਾਨੋਂ ਮਾਰ ਦੇਣਾ ਸੀ। ਉਹਦੀ ਅਸੀਂ ਸੀਸੀਟੀਵੀ
ਸਾਤੇ ਉਹਨਾਂ ਦੇ ਵੀ ਲੱਗੀ ਹੋਈ ਹੈ, ਜਿਹੜੇ ਕੋਨਾ ਹੀ ਕਾਉਂਸਲਰ ਹੈਗੇ ਨੇ, ਉਹਨੂੰ ਇੱਕ ਮਹੀਨਾ ਹੋ ਚੱਲਾ ਵਾ, ਪੁਲਿਸ ਕੋਲ ਅਰੈਸਟ ਨਹੀਂ ਹੋ ਰਿਹਾ, ਉਹ ਸ਼ਰੇਆਮ ਘੁੰਮ ਰਿਹਾ ਜੀ ਉਹ।
ਕੀ ਕਾਰਨ ਲੱਗਦਾ, ਪ੍ਰੈਸ਼ਰ ਹੈ ਪਿੱਛੇ ਸਰਕਾਰ ਦਾ?
ਪ੍ਰੈਸ਼ਰ ਹੀ ਹੈ, ਪ੍ਰੈਸ਼ਰ ਹਮ ਦਿਖਣ ਡਿਆ, ਪ੍ਰੈਸ਼ਰ ਹੀ ਹੈ ਸਾਰਾ। ਕੀ ਹੋ ਰਿਹਾ? ਤੁਸੀਂ ਵੀ ਸਾਡੇ ਨਾਲ ਜੁੜੇ ਹੋ ਕਿੰਨੀ ਦੇਰ ਤੋਂ, ਤੁਹਾਡੇ ਸਾਹਮਣੇ ਹੀ ਸਾਰਾ ਕੁਝ।
ਨਹੀਂ, ਤੁਸੀਂ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ ਕਿ ਨਾ ਕੋਈ ਅ, ਸੱਟ ਲੱਗੀ ਉਹਨਾਂ ਦੇ ਨਾ ਕੁਛ, ਤੇ ਤੁਸੀਂ ਤਿੰਨ ਸੌ ਸੱਤ ਦਾ ਪਰਚਾ ਕਰਤਾ ਤੇ ਇੱਕ ਮਹੀਨੇ ਤੋਂ ਜਿਹੜਾ ਕਿ ਕੌਂਸਲਰ ਬਾਹਰ ਘੁੰਮ ਰਿਹਾ ਸੀ।
ਅਸੀਂ ਉਹਨਾਂ ਨੂੰ ਕਿਹਾ, ਉਹ ਕਹਿੰਦੇ ਕਿਰਪਾਨ ਲੈ ਕੇ ਮਗਰ ਨੱਠਿਆ, ਜੇ ਵੱਜ ਜਾਂਦੀ ਉਹਦੇ ਕੀ ਜਵਾਬ ਦਈਏ?
ਹੂੰ ਤੇ ਨਹੀਂ ਤੇ ਜੋ ਮਰ ਗਿਆ ਹੈ, ਜੋ ਮਰ ਗਿਆ ਹੈ, ਉਹਦੇ ਉਹ- ਉਹਦੇ ਵੀ ਹੱਥ ਤੇ ਕਾਰਵਾਈ ਕਰੋ ਤੁਸੀਂ।
ਉਹੀ ਤਾਂ ਆਪਾਂ ਕਹਿੰਦੇ ਕਿ ਉਹਦੀ ਕੋਈ ਕਾਰਵਾਈ ਨਹੀਂ ਹੈਗੀ, ਉਹਦੀ ਕੋਈ ਕਾਰਵਾਈ ਨਹੀਂ।
ਹੂੰ। ਕਿਉਂਕਿ ਮਹੀਨੇ ਮਹੀਨੇ ਤੋਂ ਜ਼ਿਆਦਾ ਹੋ ਗਿਆ ਸ਼ਾਇਦ।
ਪਿੱਛੇ ਕਹਿ ਰਹੇ ਸੀ ਉਹ ਧਰਨਾ ਦੋ ਵਜੇ ਤੁਸੀਂ ਲਗਾਇਆ ਵਾ, ਚੌਂਕ ਬੰਦ ਕੀਤਾ, ਉਹ ਕਹਿੰਦੇ ਜੀ ਫਰਾਰ ਹੈ।
ਫਰਾਰ।
ਠੀਕ ਹੈ ਜੀ। ਅੱਜ ਅ, ਇੱਥੇ ਕ- ਕ- ਕੈਂਪ 'ਚ ਹੀ ਘੁੰਮਦਾ ਪਿਆ ਸੀ ਘੋਨਾ ਕੌਂਸਲ ਜਿਹੜਾ ਕਹਿ ਰਹੇ ਨਾ, ਉਹਦੇ ਉੱਤੇ ਹਮਲਾ ਫਾਦਰ ਸਾਹਿਬ ਨੇ ਦੇਖਿਆ ਜਾਂ ਕੁਝ ਵੀ ਆ, ਵਿਦਆਊਟ ਕੋਈ ਝਰੀਟ ਨਾ ਕੁਛ, ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋ ਗਿਆ। ਇੱਕ ਵਿਅਕਤੀ ਜਿਹੜਾ ਕਿ ਜਿੰਦੀ ਅ, ਬੱਚੇ ਦੀ ਮੌਤ ਹੋ ਜਾਂਦੀ ਹੈ, ਸੁਸਾਈਡ ਹੋ ਜਾਂਦਾ, ਉਸ ਆਧਾਰ ਤੇ ਪਰਚਾ ਦਰਜ ਕੀਤਾ ਜਾਂਦਾ, ਬਟ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਕਿੱਦਾਂ ਦੇਖਦੇ ਹੋ ਪੁਲਿਸ ਦੀ ਕਾਰਵਾਈ?
ਦੇਖੋ ਨਾ, ਜਿਹੜਾ ਪੋਲੀਟੀਕਲ ਪ੍ਰੈਸ਼ਰ ਪੋਲੀਟੀਕਲ ਪ੍ਰੈਸ਼ਰ ਹੀ, ਇੱਕ ਬੰਦਾ ਨੇ ਕਿਰਪਾਨ ਲੈ ਕੇ ਮਗਰ ਨੱਠਿਆ, ਉਹ ਅੰਦਰ ਵਾੜੇ ਗਲੀ ਤੇ ਉਹ ਜਿਹਦੇ ਤੇ ਨੱਠਿਆ ਉਹਦੇ ਤੇ ਪਰਚਾ ਦੇ ਉਹੀ ਪਰਚਾ ਕਰਾਉਣ ਆ ਰਹੇ। ਉਹ ਇਸ ਤੋਂ ਵੱਡਾ ਪੋਲੀਟੀਕਲ ਪ੍ਰੈਸ਼ਰ ਕਿਹੜਾ ਜੀ?
ਪੁਲਿਸ ਕਹਿੰਦੀ ਸੀ ਕਿ ਉਹ ਘਰ ਨਹੀਂ ਹੈਗੇ, ਉਹ ਫਰਾਰ ਨੇ, ਪਰ ਅੱਜ ਉਹ ਘਰ ਦੇ ਬਾਹਰ ਹੀ ਖੜੇ ਸੀ। ਇਸ ਚੀਜ਼ ਨੂੰ ਕਿੱਦਾਂ ਦੇਖਦੇ?
ਉਹ ਤੇ ਸ਼ਰੇਆਮ ਖੜਾ ਹੁੰਦਾ ਸੀ, ਭਰਾ ਨੇ ਦੇਖ ਲਿਆ, ਨਹੀਂ ਬਰਦਾਸ਼ਤ ਹੋਇਆ ਭਾਈ।
ਹੂੰ ਨਹੀਂ, ਸ਼ਰੇਆਮ ਖੜੇ ਹੁੰਦੇ ਸੀ, ਸ਼ਹਿ ਕਿਹਦੀ ਸੀ?
ਸ਼ਹਿ ਸ਼ੂ ਸਰ ਆਪਾਂ ਨੂੰ ਨਹੀਂ ਪਤਾ ਕਿਸੇ ਸ਼ਹਿ, ਪਰ ਕਿਹੜੀ ਸ਼ਹਿ ਤੇ ਹੈਗੀ।
ਹੂੰ
ਨਹੀਂ, ਜੇ ਇਹੀ ਆਮ ਬੰਦੇ ਦੇ ਉੱਤੇ ਤਿੰਨ ਸੌ ਸੱਤ ਦਾ ਧਾਰਾ ਲੱਗੀ ਹੋਵੇ, ਪਰਚਾ ਦਰਜ ਹੋਵੇ, ਉਹ ਪੂਰਾ ਪਰਿਵਾਰ ਚੱਕ ਲੈਂਦੀ ਪੁਲਿਸ।
ਪਰਿਵਾਰ ਕੀ, ਜਿਹੜਾ ਦੋਸ਼ੀ ਉਹਨੇ ਚੱਕਿਆ, ਪਰਿਵਾਰ ਕਿੱਥੋਂ ਚੱਕ ਲਈ?
ਮੇਰਾ ਸਵਾਲ ਤਾਂ ਸੁਣਿਆ ਨਹੀਂ। ਜੇ ਕਹੇ ਆਮ ਪਬਲਿਕ ਬੰਦੇ ਦੇ ਉੱਤੇ ਤਿੰਨ ਸੌ ਸੱਤ ਪਰਚਾ ਹੋਵੇ, ਜੋ ਬੰਦਾ ਨਹੀਂ ਲੱਭਦਾ, ਪਰਿਵਾਰ ਚੱਕ ਲਿਆਂਦੀ ਪੁਲਿਸ। ਇਹ ਮਹੀਨਾ ਖੰਡ ਹੋ ਗਿਆ।
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਇਹ ਮਹੀਨਾ ਖੰਡ ਹੋ ਗਿਆ, ਨਾ ਕੋਈ ਕਾਰਵਾਈ ਹੋਈ ਆ।
ਪੁੱਛ ਸਕਦੇ ਹੋ ਨਾ।
ਉਹਦਾ ਕੋਈ ਦੋਸ਼ ਨਹੀਂ ਹੁੰਦਾ। ਅਗਰ ਤੁਸੀਂ ਅਗਰ ਦੋਸ਼ ਹੀ ਮੜਨੇ ਆ, ਅਗਰ ਰਾਜਨੀਤੀ ਰੰਜਿਸ਼ਾਂ ਵਾਸਤੇ ਕਿਸੇ ਦਾ ਨਾਮ ਐਫ ਆਈ ਆਰ ਦੇ ਵਿੱਚ ਨਾਮ ਦੇਣਾ, ਤੇ ਭਾਈ ਫੈਸਲੇ ਕੌਣ ਕਰਾਊਗਾ? ਆਪਾਂ ਥਾਣੇ ਵਿੱਚ ਖੜੇ ਆ, ਪੁਲਿਸ ਮੁਲਾਜ਼ਮਾਂ ਦੇ ਉੱਪਰ ਪਹਿਲਾਂ ਹੀ ਬਹੁਤ ਜ਼ਿਆਦਾ ਪ੍ਰੈਸ਼ਰ ਆ। ਕਈ ਲੋਕ ਜਿਹੜੇ ਕਿ ਇੱਕ ਇੱਕ ਆਈਓ ਕੋ ਵੀਹ ਵੀਹ ਪੱਚੀ ਪੱਚੀ ਕੇਸ ਹੁੰਦੇ ਆ ਕਿ ਜਿਹੜੇ ਸੋਲਵ ਕਰਨ ਵਿੱਚ ਟਾਈਮ ਲੱਗਦਾ, ਅੰਡਰ ਇਨਵੈਸਟੀਗੇਸ਼ਨ ਹੁੰਦੀ ਆ, ਉਹ ਟਾਈਮ ਲੱਗਦਾ। ਅਗਰ ਪ੍ਰਧਾਨ, ਅਗਰ ਚੇਅਰਮੈਨ, ਅਗਰ ਮੰਤਰੀ ਸਾਹਿਬ ਹੋ ਗਏ, ਅਗਰ ਮਹੱਲੇ ਦਾ ਕੋਈ ਪ੍ਰਧਾਨ ਹੋਵੇ, ਅਗਰ ਕੋਈ ਸੰਸਥਾ ਹੋਵੇ, ਅਗਰ ਉਹਨਾਂ ਨੇ ਹੱਥ ਖੜਾ ਕਰਤਾ ਵੀ ਅਸੀਂ ਕੋਈ ਫੈਸਲਾ ਨਹੀਂ ਕਰਾਉਣਾ ਹੈਗਾ, ਤੇ ਮੈਨੂੰ ਦੱਸੋ ਪਬਲਿਕ ਕਿੱਥੇ ਜਾਊਗੀ? ਇਸ ਕਰਕੇ ਮੈਂ ਕਹਿਣਾ ਚਾਹੁੰਦਾ ਆ ਕਿ ਜਿਹੜੇ ਬੱਚੇ ਦੀ ਡੈਥ ਹੋਈ ਆ।
ਪਹਿਲੇ ਤਾਂ ਇੱਕ ਚੀਜ਼ ਕਲੀਅਰ ਕਰ ਦਿਓ, ਮੈਟਰ ਸਾਰਾ ਹੈ ਕੀ ਹੈ, ਕਿਸ ਕਰਕੇ
ਦੇਖੋ, ਬੜੇ ਦੁੱਖ ਦੀ ਗੱਲ ਹੈ ਜਿਹੜੀ ਸਾਡੇ ਇਲਾਕੇ ਦੇ ਵਿੱਚ ਇੱਕ ਆਦਮੀ ਜ਼ਿਆਦਾ ਗੁੰਡਾਗਰਦੀ ਕਰ ਰਿਹਾ। ਅਸੀਂ ਤਾਂ ਵੈਸੇ ਚਾਹੁੰਦੇ ਸੀ ਵੀ ਇਹਦਾ ਜਵਾਬ ਨਾ ਕੋਈ ਦਿੱਤਾ ਜਾਏ, ਕਿਉਂਕਿ ਜਿਸ ਤਰ੍ਹਾਂ ਬੱਚੇ ਉਹਦੇ ਨੇ ਸੁਸਾਈਡ ਕੀਤੀ, ਇਹ 'ਚ ਕਿਸੇ ਦਾ ਕੋਈ ਦੋਸ਼ ਨਹੀਂ। ਉਹ ਵੀ ਜਿਹੜਾ ਸੁਸਾਈਡ ਦੇ ਵਿੱਚ ਸਾਰੇ ਜਿਹੜੇ ਦੋਸ਼ੀ ਪਾਏ ਗਏ ਨੇ, ਮੇਰੇ ਖਿਆਲ ਸਾਰੇ ਹੀ ਨਿਰਦੋਸ਼ ਨੇ। ਉਹ ਬੱਚਾ ਨਸ਼ੇ ਦਾ ਆਦੀ ਸੀ, ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਸਕਦਾ। ਦਿਨ ਪਰ ਰਾਤ ਉਹ ਨਸ਼ਾ ਕਰਦਾ ਸੀ, ਨਸ਼ੇ ਦਾ ਆਦੀ ਸੀ। ਉਹਦੀ ਕਿਸੇ ਲੜਕੀ ਨਾਲ ਇੰਗੇਜਮੈਂਟ ਹੋ ਗਈ, ਕਸ਼ਿਸ਼ ਉਹਦਾ ਨਾਂ ਹੈ।
ਹੁਣ ਲੜਕੀ ਨੇ ਜਦੋਂ ਇਹਦੇ ਕੋਲ ਆਏ, ਇਹਦੇ ਕੋਲੋਂ ਲੜਕੇ ਦੇ ਮਾਤਾ ਨੇ ਬਾਰ-ਬਾਰ ਕਿਹਾ ਵੀ ਸਾਨੂੰ ਤੁਸੀਂ ਇੱਕ ਵਾਰ ਬਿਠਾ ਦਿਓ। ਇਲਾਕੇ ਦਾ ਕੌਂਸਲਰ ਹੈ, ਦਸ ਹਜ਼ਾਰ ਵੋਟਾਂ ਲੋਕਾਂ ਨੇ ਪਾ ਕੇ ਕੌਂਸਲਰ ਬਣਾਇਆ ਉਹਨਾਂ ਦੀ ਧਰਮ ਪਤਨੀ ਨੂੰ। ਜਿਸ ਵੇਲੇ ਇਹਦੇ ਕੋਲ ਆਏ, ਲੜਕੀ ਨੇ ਨਾ ਕਰਤੀ। ਪਾਰਕ ਦੇ ਵਿੱਚ ਬੈਠ ਕੇ ਲੜਕੀ ਨੇ ਕਿਹਾ ਕਿ ਤੂੰ ਨਸ਼ੇ ਦਾ ਆਦੀ ਹੈ, ਤੂੰ ਨਸ਼ਾ ਕਰਨਾ, ਮੈਂ ਤੈਨੂੰ ਪੰਜਾਹ ਪੰਜਾਹ ਰੁਪਏ ਦਿੰਨੀ ਆ, ਤੂੰ ਨਸ਼ਾ ਕਰਨਾ, ਮੈਂ ਤੇਰੇ ਨਾਲ ਸ਼ਾਦੀ ਨਹੀਂ ਕਰਨੀ। ਇਹ 'ਚ ਦੱਸੋ ਕਿਹਦਾ ਕਸੂਰ ਹੈ? ਮੈਂ ਸਾਰੇ ਮੰਨ ਲਓ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਜਾਂ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਵੀ ਜਿਹੜਾ ਪਰਚਾ ਦਰਜ ਹੋਇਆ, ਉਹ ਪਰਚਾ ਬਿਲਕੁਲ ਸਰਾਸਰ ਗਲਤ ਪਰਚਾ ਦਰਜ ਹੋਇਆ, ਜਦ ਕਿ ਉਸ ਲੜਕੇ ਨੇ, ਮਰਨ ਵਾਲੇ ਨੇ ਚਾਰ ਵੀਡੀਓ ਆਪਣੀਆਂ ਵਾਇਰਲ ਕੀਤੀਆਂ, ਉਹਨੇ ਕਿਸੇ ਦਾ ਨਾਂ ਨਹੀਂ ਲਿਆ। ਉਹਨੇ ਸਗੋਂ ਇੱਕ ਗੱਲ ਹੋਰ ਕਹੀ ਵਿੱਚ ਮਾੜੀ ਵੀ ਅਗਰ ਲੜਕੀ ਕਸ਼ਿਸ਼ ਮੇਰੇ ਕਹਿਣ ਨਾਲ ਆ ਜਾਂਦੀ ਤੇ ਮੈਂ ਤੈਨੂੰ ਵੀ ਨਾਲ ਮਾਰ ਦੇਣਾ ਸੀ। ਇਹਦਾ ਮੈਂ ਲੜਕੀ ਦਾ ਬਚਾਅ ਹੋ ਗਿਆ ਤੇ ਨਸ਼ੇ ਦਾ ਆਦੀ ਸੀ, ਮਰ ਗਿਆ। ਲੜਕੀ ਦਾ ਨਾਂ, ਲੜਕੀ ਦੀ ਮਾਂ ਦਾ ਨਾਂ, ਉਹਦੀ ਪੰਜਾਹ ਸਾਲ ਦੀ ਉਮਰ ਹੈ, ਉਹਦੀ ਨਾਨੀ ਬਹੱਤਰ ਸਾਲ ਦੀ ਹੈ, ਉਹਦਾ ਵੀ ਨਾਂ, ਉਹਦੇ ਬਾਪ ਦਾ ਨਾਂ, ਇੱਕ ਛੋਟਾ ਮੁੰਡਾ ਸੀ, ਇੱਕ ਛੋਟਾ ਬੱਚਾ ਉਹਦਾ ਨਾਂ, ਔਰ ਇਲਾਕੇ ਦਾ ਜਿਹੜਾ ਕਾਉਂਸਲਰ ਆ ਸਾਡਾ, ਉਹਦੀ ਘਰ ਵਾਲੀ ਕਾਉਂਸਲਰ ਆ ਸੁਦੇਸ਼ ਭਗਤ, ਉਹਦਾ ਨਾਂ। ਮੈਂ ਕਹਿੰਦਾ ਡੈਮੋਕ੍ਰੇਸੀ ਖਤਰੇ ਵਿੱਚ ਆ। ਪੁਲਿਸ ਜਦੋਂ ਮਰਜ਼ੀ ਕੋਈ ਆਦਮੀ ਧਰਨਾ ਲਾਉਂਦਾ, ਕੋਈ ਦਸ ਚੋਰ ਚੱਕੇ ਇਕੱਠੇ ਹੋ ਜਾਣ, ਪੁਲਿਸ ਇੱਕ ਮਿੰਟ ਤੋਂ ਪਹਿਲਾਂ ਪਰਚਾ ਦਰਜ ਕਰ ਦਿੰਦੀ। ਪੁਲਿਸ ਨਹੀਂ ਦੇਖਦੀ ਵੀ ਇਹ ਐਸੇ ਮੰਨ ਲਓ ਐਮਐਲਏ ਵੇ, ਕਾਉਂਸਲਰ ਹੈ, ਚੇਅਰਮੈਨ ਹੈ, ਕੀ ਹੈ। ਪੁਲਿਸ ਨੂੰ ਚਾਹੀਦਾ ਸੀ ਵੈਰੀਫਿਕੇਸ਼ਨ ਕਰਨਾ। ਮੈਂ ਅੱਜ ਵੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ, ਇਸ ਕੇਸ ਦੀ ਓਪਨ ਇਨਕੁਆਇਰੀ ਹੋਣੀ ਚਾਹੀਦੀ ਹੈ। ਇਨਕੁਆਇਰੀ ਹੋ ਕੇ ਮੁੰਡੇ ਦੀ ਵੀਡੀਓ ਲੈ ਕੇ ਉਹਦੇ ਤੇ ਬਿਹਾਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਲੜਕੇ ਦੇ ਬਾਪ ਨੇ ਕਿਰਪਾਨ ਲੈ ਕੇ
ਸਰ, ਆਮ ਆਮ ਇਸ ਗੱਲ ਦੇ ਉੱਤੇ ਕੀ ਸਰ ਜਿਹੜੀ ਪੰਜਾਬ ਪੁਲਿਸ ਤਿੰਨ ਸੌ ਸੱਤ ਦਾ ਜਿਹੜਾ ਮੁਕੱਦਮਾ ਇੰਨੀ ਜਲਦੀ ਦਰਜ ਕਰਦੀ ਹੈ?
ਜਿੱਦਾਂ ਦਾ ਫੈਸਲਾ ਕਰਨੇ ਪੈਂਦਾ।
ਕੀ ਅਫੈਂਸ ਸੀਗਾ ਸਰ? ਸੀਸੀਟੀਵੀ ਦੇ ਵਿੱਚ ਕੀ ਸਰ ਦਿਖਿਆ ਤੁਹਾਨੂੰ?
ਕਿਰਪਾਨ ਲੈ ਕੇ ਮਗਰ ਦੌੜ ਰਿਹਾ ਜੀ। ਚੱਲ ਰਹੀ ਖਬਰ ਦੇਖ ਰਹੇ ਹਾਂ।
ਉਹਦਾ ਸਰ ਤੁਸੀਂ ਤਿੰਨ ਸੌ ਸੱਤ ਲਾਤਾ।
ਵੈਰੀਫਾਈ ਦੇਣਾ, ਬਿਆਨ ਲਿਖਦੇ ਹਾਂ।
ਇਹ ਕਿਤੇ ਕੋਈ ਪੋਲੀਟੀਕਲ ਪ੍ਰੈਸ਼ਰ ਤਾਂ ਨਹੀਂ ਹੈ ਜਿਹਦੇ ਕਰਕੇ ਤੁਸੀਂ ਪਰਚਾ ਦਿੱਤਾ?
ਇਦਾਂ ਦੀ ਕੋਈ ਗੱਲ
ਸਰ, ਜਿਹੜੇ ਵਿਅਕਤੀ ਨੇ ਜਿਹੜੀ ਕੰਪਲੇਂਟ ਦਿੱਤੀ ਹੈ ਕਿ ਉਹਨਾਂ ਉੱਤੇ ਵੀ ਪਰਚਾ ਦਰਜ ਹੈ?
ਨਹੀਂ, ਉਹਨਾਂ ਨੇ ਇਨਕੁਆਇਰੀ ਚਲਾਈ ਚੱਲ।
ਉਹਨਾਂ ਨੇ ਇਨਕੁਆਇਰੀ ਲਾਈ ਹੋਈ ਹੈ।
ਚੱਲਦੀ ਹੈ।
ਅਰੈਸਟ ਕਿੰਨੇ ਕਿੰਨੇ ਕੀਤੇ ਇਸ ਵਕਤ ਇਸ ਕੇਸ ਦੇ ਵਿੱਚ? ਕਿੰਨੇ ਬੰਦੇ ਅਰੈਸਟ ਹੋਏ?
ਕੋਈ ਨਹੀਂ ਹੋਇਆ ਹਜੇ ਤੱਕ।
ਹੋਇਆ ਨਹੀਂ ਹਲੇ?
ਕਿੰਨੇ ਕਿੰਨਾ ਸਮਾਂ ਹੋ ਗਿਆ ਸਰ ਇਸ ਐਫ ਆਈ ਆਰ ਨੂੰ?
ਮਹੀਨਾ ਹੋ ਗਿਆ ਜੀ।
ਮਹੀਨੇ ਦੇ ਵਿੱਚ ਹਜੇ ਤੱਕ ਪ੍ਰਸ਼ਾਸਨ ਨੇ ਕਿਸੇ ਵਿਅਕਤੀ ਨੂੰ ਅਰੈਸਟ ਨਹੀਂ ਕੀਤਾ?
ਇੱਕ- ਇੱਕ ਪੰਜ ਛੇ ਜਗ੍ਹਾ ਰੇਡ ਕੀਤਾ, ਜਿੱਥੇ ਕੋਈ ਇਹਨਾਂ ਜੰਮੂ ਵੀ ਗਏ, ਦਿੱਲੀ ਵੀ ਗਏ, ਅੰਮ੍ਰਿਤਸਰ ਗਏ, ਕਪੂਰਥਲੇ ਗਏ, ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ ਸੀ ਰੇਡ ਕੀਤੀ।
ਸਰ, ਪੰਜਾਬ ਪੁਲਿਸ ਦੀ ਯੂਨੀਫਾਰਮ ਨੂੰ ਸਾਈਡ ਤੇ ਰੱਖ ਕੇ ਜੇ ਗੱਲ ਕਰੀਏ, ਕਿਸੇ ਦੇ ਘਰ ਦਾ ਇੱਕ ਮੁੰਡਾ ਮਰਿਆ ਹੋਵੇ ਤੇ ਉਹਦੇ ਪਿਓ ਦੇ ਸਾਹਮਣੇ ਜੇ ਲੱਗਦਾ ਹੋਵੇ ਉਹਨੂੰ ਕਿ ਉਹ ਕਾਤਲ ਹੈ, ਜੇ ਕਿਰਪਾਨ ਲੈ ਕੇ ਦੌੜਿਆ, ਤੇ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੰਜਾਬ ਪੁਲਿਸ ਦੀ ਵੀ ਗਲਤੀ ਹੈ? ਜੇ ਮੌਕੇ ਤੇ ਉਸ ਟਾਈਮ ਇਸ ਚੀਜ਼ ਨੂੰ ਗੰਭੀਰਤਾ ਦੇ ਨਾਲ ਲਿੱਤਾ ਹੁੰਦਾ, ਇੱਕ ਮਹੀਨਾ ਨਾ ਪਿਆ ਹੁੰਦਾ, ਤਾਂ ਸ਼ਾਇਦ ਇਨਸੀਡੈਂਸ ਹੀ ਨਾ ਹੁੰਦਾ।
ਕਿਉਂਕਿ ਅਹ, ਪਰਿਵਾਰ ਦੇ ਉਹ ਜਿਹੜਾ ਲੜਕਾ ਨੇ ਕੌਂਸਲ ਦਾ ਕੋਈ ਨਾਂ, ਸੁਦੇਸ਼ ਭਗਤ ਦਾ ਕਿਸੇ ਦੇ ਪਾਸੇ ਨਾਂ ਨਹੀਂ ਆ ਰਿਹਾ ਇਹ ਇੱਕ ਸਿਆਸੀ ਸਟੰਟ ਸੀ, ਇਸ ਕਰਕੇ ਉਹ ਨਾਂ ਲਿਖਾ ਦਿੱਤਾ।
ਜੀ।
ਪਰਿਵਾਰ ਕਹਿ ਰਿਹਾ ਜਿਹਦੇ ਉੱਤੇ ਪਰਚਾ ਅੱਜ ਉਹੀ ਕੰਪਲੇਂਟ ਦੇਣ ਆਇਆ, ਉਹਦੀ ਸੁਣਵਾਈ ਕਰ ਰਿਹਾ, ਸਾਡੀ ਸੁਣਵਾਈ ਕਰ ਰਿਹਾ।
ਨਹੀਂ, ਉਹਦੀ inquiry ਚੱਲ ਰਹੀ ਉਹਦੀ inquiry ਲਾਈ।
ਪੋਲੀਟੀਕਲ ਪ੍ਰੈਸ਼ਰ ਹੈ ਕਹਿ ਰਿਹਾ ਪੁਲਿਸ ਦੇ ਉੱਤੇ।
ਨਹੀਂ, ਕੋਈ ਪੋਲੀਟੀਕਲ
ਜਿਹੜਾ ਸਰ ਇਹ ਪਰਚਾ ਦਰਜ ਹੋਇਆ ਸੀਗਾ, ਕਿਹਨਾਂ ਦੇ ਬਿਆਨਾਂ ਤੇ ਹੋਇਆ ਸੀਗਾ?
ਇਹ ਉਹਦੀ ਮਾਤਾ ਦੇ, ਲੜਕੇ ਦੀ ਮਾਤਾ ਦੇ।
ਤੇ ਇੱਕ ਮਾਤਾ ਨੇ ਉਸ ਟਾਈਮ ਕੌਂਸਲਰ ਦਾ ਨਾਮ ਲਿੱਤਾ ਸੀਗਾ ਸਰ?
ਉਹ ਦੱਸਿਆ ਸੀ ਉਹਨਾਂ ਨੇ।
ਪਰ ਉਸ ਟਾਈਮ ਨਾਮ ਨਹੀਂ ਵਿੱਚ ਪਾਇਆ ਗਿਆ।
ਪਾਇਆ ਗਿਆ ਸੀ, ਹਾਂਜੀ।
ਉਸ ਟਾਈਮ ਤੁਸੀਂ।